ਹੈਰਾਨੀ ਵਾਲੀ ਗੱਲ ਇਹ ਹੈ ਕਿ ਰੁੱਖ ਰਾਤੀ ਕੱਟਿਆ ਗਿਆ, ਸਫੈਦਾ ਕੱਟਿਆ ਗਿਆ। ਇੱਕ ਰੁੱਖ ਜਦੋਂ ਵੀ ਕਿਤੇ ਲਾਉਣਾ ਹੁੰਦਾ ਨਾ, ਲੋਕ 100-100 ਫੋਟੋਆਂ ਖਿਚਾ ਲੈਂਦੇ ਆ। ਹੁਣ ਜਦ ਕੱਟਿਆ ਗਿਆ, ਐਡਾ ਵੱਡਾ ਰੁੱਖ ਕੱਟਿਆ ਗਿਆ, 20 ਸਾਲ ਪੁਰਾਣਾ ਕੱਟਿਆ ਗਿਆ, ਲੋਕ ਨਹੀਂ ਬੋਲੇ। ਔਰ ਉਸ ਤੋਂ ਵੀ ਵੱਧ ਹੈਰਾਨੀ ਵਾਲੀ ਗੱਲ ਹੈ ਕਿ ਹੁਣ ਉਹਨੂੰ ਜਾਲਿਆ ਵੀ ਗਿਆ, ਜੜ੍ਹ ਨੂੰ ਵੀ ਖਤਮ ਕੀਤਾ ਜਾ ਰਿਹਾ ਹੈ।
प्रशासन जानता है, लेकिन यहाँ कुछ महकमे के लोग भी खड़े हैं। ये पेड़ देख लीजिए, ये ਲੋਕੇਸ਼ਨ ਦੇਖ ਲੀਜੀਏ, ਬੰਗਾ ਰੋਡ ਹੈ। ਕਿਤੇ ਅੱਗੇ ਦੇਖਿਆ ਤਾਂ ਇਹ ਪੇੜ ਅਸੀਂ ਦੇਖ ਰਹੇ ਹਾਂ ਪਿਛਲੇ ਲਗਭਗ 50 ਸਾਲ ਤੋਂ ਇੱਥੇ, 50 ਸਾਲ ਪੁਰਾਣਾ ਇਹ ਲਗਭਗ ਇਹ ਪੇੜ ਸੀ।
ਓਕੇ, ਅੱਛਾ, 30 ਸਾਲ ਨਹੀਂ, 50 ਸਾਲ ਪੁਰਾਣਾ।
ਬਹੁਤ ਮੋਟਾ ਸੀ। ਇਹਨੂੰ ਤੁਸੀਂ 50 ਸਾਲ, ਇਹਨੂੰ ਜੱਫਾ ਨਹੀਂ ਪਾ ਸਕਦੇ ਤੁਸੀਂ, ਇੰਨਾ ਇਹ ਮੋਟਾ ਸੀ ਇਹ। ਤੇ ਇਹ ਬਾਵਜੂਦ ਕਿ ਇੰਨੀ ਡਿਵੈਲਪਮੈਂਟ ਹੋਈ ਆ, ਇਹ ਰੁੱਖ ਕਿਸੇ ਦੀ ਰੁਕਾਵਟ ਵਿੱਚ ਨਹੀਂ ਸੀ, ਇਹਨੂੰ ਨਹੀਂ ਕੱਟਿਆ ਗਿਆ, ਇਹ ਸੇਫ ਰੱਖਿਆ ਗਿਆ। ਇਹਦੇ ਤੇ ਗਵਰਨਮੈਂਟ ਦਾ ਨੰਬਰ ਲੱਗਿਆ ਹੋਇਆ।
ਜੀ ਇੱਥੇ ਤਾਂ ਮੈਂ ਟ੍ਰੈਫਿਕ ਜਿੱਦਾਂ ਇੱਥੇ ਕੰਟਰੋਲ।
ਪਰ ਤੁਸੀਂ ਪੁੱਛਿਆ ਕਿ ਆ ਦੇਖੋ, ਇਹ ਇਲੀਗਲ ਜਿਹੜਾ ਜਾਂ ਕੋਈ ਲੀਗਲ ਹੈ ਜਾਂ ਕਿਆ ਹੈ, ਇਹਦਾ ਕੋਈ ਕਿਸੇ ਕੋਲ ਡਾਕੂਮੈਂਟ ਤਾਂ ਕਿਸੇ ਕੋਲ ਹੈ ਨਹੀਂ ਹੈ।
ਹੁਣ ਇਹ ਕਹਿੰਦੇ ਸਾਡੇ ਕੋਲ ਪਰਮਿਸ਼ਨ ਹੈਗੀ ਹੈ, ਕਹਿੰਦੇ ਇੱਦਾਂ ਆਪਾਂ ਕੱਟ ਨਹੀਂ ਸਕਦੇ।
ਕਿਹਨੇ ਕਿਹਦੇ ਕੋਲ ਹੈ ਪਰਮਿਸ਼ਨ? ਸਰ, ਤੁਸੀਂ ਮਾਲਕ ਹੈ ਇਹ ਬਿਲਡਿੰਗ ਦੇ? ਬਿਲਡਿੰਗ ਦੇ ਮਾਲਕ ਆ, ਫਿਰ ਤੁਹਾਨੂੰ ਤਾਂ ਜ਼ਰੂਰ ਪਤਾ, ਤੁਸੀਂ ਐਪਲੀਕੇਸ਼ਨ ਦਿੱਤੀ ਹੋਣੀ ਹੈ ਇਹਨੂੰ, ਤੇ ਫਿਰ ਤੁਹਾਡੇ ਕੋਲ ਪਰਮਿਸ਼ਨ ਹੈਗੀ ਹੈ ਕਟਾਉਣ ਦੀ?
ਉਹਨਾਂ ਕੋਲ ਆ ਟਰਨ।
ਕਿਹਨਾਂ ਕੋਲ? ਬੁਲਾਇਓ ਜਰਾ, ਕਿਉਂਕਿ ਇਹ ਤਾਂ ਬਹੁਤ ਬੜਾ ਕ੍ਰਾਈਮ ਕਰ ਰਹੇ ਆ ਸਾਡੇ ਹਿਸਾਬ ਦੇ ਨਾਲ এনवायरमेंਟ ਦਾ। ਐਡਾ ਪੁਰਾਣਾ ਪੇੜ। ਦੱਸੋ ਕੌਣ ਹੈ ਤੁਹਾਡੇ ਫੋਰੈਸਟ ਡਿਪਾਰਟਮੈਂਟ ਦਾ ਕੋਈ ਬੰਦਾ ਜੋ ਫੋਰੈਸਟ ਦਾ? ਤਾਂ ਕੌਣ ਕੱਟ ਕੌਣ ਰਿਹਾ ਇਹਨੂੰ?
ਬੰਦੇ ਇੱਥੇ ਸੀਗੇ।
ਨਹੀਂ, ਇਹ ਕੌਣ ਕੱਟ ਰਹੇ ਨੇ? ये ब्रदर, आप ये आरी चला रहे हो, कौन है इसको काटने वाला? मालिक कौन है? किसको पूछ के ये काट रहे हो? कौन कटवा रहा है, थोड़ा बता दीजिए। ये हमारा शहर जानना चाहता है कि कौन कटवा रहा।
ਜੰਗਲਾਤ ਵਿਭਾਗ ਜੀ ਨੇ ਇਹ ਕੱਟਿਆ ਵੀ ਆ, ਤੇ ਜੇ ਉਹ ਕਹਿੰਦੇ ਕਿ ਅਸੀਂ ਪਰਮਿਸ਼ਨ ਨਹੀਂ ਦਿੱਤੀ, ਤੇ ਮੈਂ ਸਮਝੂੰਗੀ ਕਿ ਇਸ ਪੌਦੇ ਦਾ ਕਤਲ ਹੋਇਆ, ਇਹ ਕਤਲ ਹੋਇਆ ਉਸ ਪੇੜ ਦਾ।
ਕਤਲ ਹੋ
ਤੇ ਬਾਕੀ ਇਸ ਸ਼ਹਿਰ ਦਾ ਜਿਹੜਾ ਭਗਵਾਨ ਹੀ ਰਾਖਾ ਹੈ। ਦੇਖੋ, ਅਸੀਂ ਸਮਾਜ ਸੇਵਿਕ ਸੰਸਥਾਵਾਂ ਸਾਰੀਆਂ ਮਿਲ ਕੇ ਕਿੰਨੇ ਅਸੀਂ ਇੱਥੇ ਡਿਵਾਈਡਰਸ ਤੇ ਪੌਦੇ ਲਾਏ ਆ। ਪ੍ਰਸ਼ਾਸਨ ਨੂੰ ਉਹ ਨਹੀਂ ਦਿਖਦਾ ਕਿ ਅਸੀਂ ਇਹਨਾਂ ਨੂੰ ਪਾਣੀ ਤੱਕ ਦੇਣਾ ਵਾ, ਇਹਨਾਂ ਨੂੰ ਵੱਢਣ ਦਾ ਪਤਾ।
ਗਿਆ। ਡੀਐਫਓ ਸਾਹਿਬ ਕਹਿੰਦੇ ਕਿ ਪਰਮਿਸ਼ਨ ਲਈ ਨਹੀਂ ਗਈ, ਇਲੀਗਲ ਹੈ। ਹੁਣ ਵਾਤਾਵਰਨ ਪ੍ਰੇਮੀ ਕੀ ਡਿਮਾਂਡ ਕਰਨਗੇ, ਕੀ ਮੰਗ ਰੱਖਣਗੇ?
ਅਸੀਂ ਤਾਂ ਇਹੀ ਡਿਮਾਂਡ ਕਰਦੇ ਕਿ ਜੋ ਇਹ ਤੇ ਕਾਨੂੰਨੀ ਕਾਰਵਾਈ ਬਣਦੀ ਹੈ, ਉਸ ਪਰਸਨ ਤੇ ਕੀਤੀ ਜਾਵੇ ਜਿਨ੍ਹਾਂ ਨੇ ਪੇੜ ਜਿਹੜਾ ਉਹਦਾ ਕਤਲ ਕੀਤਾ ਵਾ।
ਉਹ ਦਰਖਤ ਵੱਢ ਦਿੱਤਾ, ਹਵਾ ਸਾਫ਼ ਤਾਂ ਹੋਣੀ ਬੰਦ ਹੋ ਗਈ ਉਹਦੇ ਹਿੱਸੇ ਦੀ। ਨਵਾਂ ਇਹਨਾਂ ਨੇ ਧੂੰਆਂ ਲਾ ਕੇ ਹੋਰ ਕੰਮ ਕਰ ਦਿੱਤਾ, ਇਹ ਪੱਤੇ ਤੱਕ ਸਾੜ ਤੇ।
ਪੱਤੇ ਤੱਕ ਸਾੜਦੇ, ਪੱਤੇ ਤੱਕ ਸਾੜਦੇ।
ਤੁਸੀਂ ਯਕੀਨ ਮੰਨੋ, ਇਹ ਮੈਂ ਤੇ ਮੇਰਾ ਦੋਸਤ ਅਸੀਂ ਅੱਜ ਗੁਰਪੁਰਬ ਦੇ ਸਿਲਸਿਲੇ 'ਚ ਹੀ ਅੱਜ ਅਸੀਂ nawanshahr ਆਏ ਸੀਗੇ। ਅਸੀਂ ਇੱਥੇ ਲੰਘ ਰਹੇ ਸੀਗੇ ਤੇ ਉਹ ਗਲੇ ਨੂੰ ਪੈ ਰਿਹਾ ਸੀ ਧੂੰਆਂ, ਕਿਉਂਕਿ ਇਹਦੇ ਪੱਤੇ ਕੌੜੇ ਆ ਸਫੈਦੇ ਤੇ ਗਲੇ ਨੂੰ ਪੈਂਦੇ।
14 ਨਵੰਬਰ ਬਾਲ ਦਿਵਸ ਸੀ, ਸਾਡੇ ਸਾਹਿਬਜ਼ਾਦਿਆਂ ਨੂੰ ਲੋਕ ਸਲਾਮੀਆਂ ਦੇ ਰਹੇ ਸੀ, ਸਾਹਿਬਜ਼ਾਦਿਆਂ ਨੂੰ ਯਾਦ ਕੀਤਾ ਜਾ ਰਿਹਾ ਸੀ, ਉਹਨਾਂ ਦੀਆਂ ਕੁਰਬਾਨੀਆਂ ਨੂੰ। ਤੇ ਅੱਜ ਮੇਰੇ ਬਾਬੇ ਨਾਨਕ ਦਾ ਦਿਹਾੜਾ ਆ। ਦੋਏ ਦਿਨਾਂ ਦੇ ਵਿੱਚ ਇਹਨਾਂ ਨੇ ਆਹ ਜੋ ਕੰਮ ਕੀਤਾ, ਇਹ ਤੋਂ ਵੱਧ ਨਿੰਦਿਆ। ਉਹ ਦਿਨ ਤਾਂ ਵਿਚਾਰ ਲੈਂਦੇ ਹੋ ਪਾਪੀਓ।
ਕਹਿੰਦਾ ਇੱਕ ਰੁੱਖ 100 ਸੁੱਖ, ਰੁੱਖਾਂ ਵਿੱਚ ਵੀ ਹੁੰਦੀ ਹੈ ਜਾਨ ਦੋਸਤੋ। ਫਿਰ ਆਦਮ ਜਾਤ ਆਦਮ ਖੋਰ ਬਣ ਕੇ ਕਿਉਂ ਰੁੱਖਾਂ ਦੀ ਕਟਾਈ ਕਰਕੇ ਮਨੁੱਖਤਾ ਦਾ ਕੁਦਰਤ ਦਾ ਹੀ ਕਰ ਰਿਹਾ ਹੈ ਘਾਣ ਦੋਸਤੋ, ਕੁਦਰਤ ਦਾ ਹੀ ਕਰ ਰਿਹਾ ਘਾਣ ਦੋਸਤੋ। ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਇੱਕ ਪਾਸੇ ਸਰਕਾਰ ਵੱਲੋਂ ਕਰੋੜਾਂ ਰੁਪਈਆ ਖਰਚਿਆ ਜਾ ਰਿਹਾ ਕਿ ਰੁੱਖ ਲਗਾਓ ਜੀਵਨ ਬਚਾਓ, ਤੇ ਉਧਰ ਦੂਜੇ ਪਾਸੇ ਤੁਸੀਂ ਇੱਧਰ ਦੇਖੋ ਕਿ ਰੁੱਖ ਵੱਢੋ ਤੇ ਪੱਤਿਆਂ ਨੂੰ ਵੀ ਅੱਗ ਲਾਓ। ਸੰਤ ਸੀਚੇਵਾਲ ਸਾਹਿਬ ਬੜਾ ਹੁਲਾਰਾ ਦਿੰਦੇ ਆ, ਹੌਕਾ ਦਿੰਦੇ ਆ ਕਿ ਆਪਾਂ ਰੁੱਖ ਲਗਾਣੇ, ਵਾਤਾਵਰਨ ਨੂੰ ਸਾਫ਼ ਤੇ ਸਵੱਛ ਰੱਖਣਾ। ਲੇਕਿਨ ਜੇ Nawanshahr ਦੀ ਗੱਲ ਕਰੀਏ ਤਾਂ ਇੱਥੇ ਰਾਤ ਵੇਲੇ ਇਕੱਲੇ ਟਿੱਪਰ ਨਹੀਂ ਚੱਲਦੇ, ਰਾਤ ਵੇਲੇ ਸਫੈਦਿਆਂ ਦੀ ਕਟਾਈ ਵੀ ਕੀਤੀ ਜਾਂਦੀ ਹੈ। ਉਹ ਸਫੈਦੇ ਜਿਹੜੇ ਲੋਕਾਂ ਨੂੰ ਛਾਂ ਦਿੰਦੇ ਆ, ਪਿਛਲੇ ਘੱਟੋ ਘੱਟ 3 ਦਹਾਕੇ ਤੋਂ ਇੱਥੇ ਕਹਿੰਦੇ ਸਫੈਦਾ ਖੜਿਆ ਸੀ ਔਰ ਰਾਤ ਦੇ ਵੇਲੇ ਸਫੈਦੇ ਨੂੰ ਜਿਹੜਾ ਕੱਟਿਆ ਗਿਆ, ਨਿਯਮਾਂ ਨੂੰ ਦਰਕਨਾਰ ਕੀਤਾ ਗਿਆ। ਔਰ ਇਹ ਸਫੈਦੇ ਦੀ ਗੱਲ ਕਰੀਏ ਤਾਂ ਆਮ ਲੋਕਾਂ ਕੋਲ, ਦੁਕਾਨਦਾਰਾਂ ਤੋਂ ਸੁਣਿਆ, ਉਹ ਕਹਿੰਦੇ ਕਿ ਗਰਮੀ ਵੇਲੇ ਜਦੋਂ ਗਰਮ ਹਵਾਵਾਂ ਸਤਾਉਂਦੀਆਂ ਸੀ ਤਾਂ ਇਹ ਰੁੱਖ ਪਤਾ ਨਹੀਂ ਕਿੰਨੇ ਜਾਣਿਆਂ ਨੂੰ ਠੰਡੇ ਹਵਾ ਦੇ ਬੁੱਲੇ ਦਿੰਦਾ ਸੀਗਾ। ਤੇ ਕੱਲ੍ਹ ਰਾਤੀ ਇੱਥੇ ਇੱਕ ਘਟਨਾਕ੍ਰਮ ਹੁੰਦਾ ਹੈ ਜੀ, ਰਾਤੀ ਇੱਥੋਂ ਰੁੱਖ ਨੂੰ ਕੱਟਿਆ ਜਾਂਦਾ ਔਰ ਮੌਕੇ ਤੇ ਅਸ਼ਵਨੀ ਜੋਸ਼ੀ ਜੀ ਪਹੁੰਚਦੇ ਆ, ਬਜ਼ੁਰਗ ਨੇ ਸਾਡੇ, ਸਤਿਕਾਰਯੋਗ ਨੇ, ਔਰ ਇਹਨਾਂ ਸਾਹਮਣੇ ਜਿਹੜਾ ਸੀਨ ਆ ਉਹ ਤਸਵੀਰ ਆਈ ਤੁਸੀਂ ਦੇਖ ਪਾ ਰਹੇ ਹੋ। ਔਰ ਬਿਲਕੁਲ ਸਾਡੇ ਨਾਲ ਮੈਮ ਰਜਨੀ ਕੰਡਾ ਜੀ ਵੀ ਮੌਜੂਦ ਨੇ ਔਰ ਪਰਿਆਵਰਨ ਪ੍ਰੇਮੀ ਨੇ। ਇਸ ਜਿਹੜਾ ਰੁੱਖ ਨੂੰ ਕੱਟਿਆ ਗਿਆ, ਹਾਲਾਂਕਿ ਅਸੀਂ ਆਵਾਜ਼ ਤਾਂ ਬਹੁਤ ਉਠਾਈ, ਬਹੁਤ ਲੋਕਾਂ ਨਾਲ ਗੱਲਬਾਤ ਕੀਤੀ, ਲੇਕਿਨ ਬਹੁਤਿਆਂ ਨੇ ਅੱਖਾਂ ਮੀਚ ਲਈਆਂ। ਜਿਵੇਂ ਗੱਲ ਹੋਈ ਹੋਵੇ ਕਿ ਆਪਾਂ 100 ਗੰਢਾ ਵੀ ਖਾ ਲੈਣਾ, ਜੁੱਤੀਆਂ ਵੀ ਖਾ ਲੈਣੀਆਂ, ਲੇਕਿਨ ਬੋਲਣਾ ਨਹੀਂ। ਬੋਲਣ ਵਾਲਾ ਕੋਈ ਕੋਈ ਹੁੰਦਾ। ਨਾਲ ਦੋ ਛੋਟੇ ਵੀਰ ਵੀ ਨੇ ਇੱਥੇ ਮੌਜੂਦ ਨੇ, ਬਟੋਆ ਸਾਹਿਬ ਨੇ, ਛੋਟਾ ਵੀਰ ਵੀ ਹੈ, ਇਹ ਵੀ ਆਪਣਾ ਪੱਖ ਰੱਖਣਗੇ। ਪਰ ਹੈਰਾਨੀ ਵਾਲੀ ਗੱਲ ਇਹ ਹੈ ਕਿ ਰੁੱਖ ਰਾਤੀ ਕੱਟਿਆ ਗਿਆ, ਸਫੈਦਾ ਕੱਟਿਆ ਗਿਆ। ਇੱਕ ਰੁੱਖ ਜਦੋਂ ਵੀ ਕਿਤੇ ਲਾਉਣਾ ਹੁੰਦਾ ਨਾ, ਲੋਕ 100-100 ਫੋਟੋਆਂ ਖਿਚਾ ਲੈਂਦੇ ਆ। ਹੁਣ ਜਦ ਕੱਟਿਆ ਗਿਆ, ਐਡਾ ਵੱਡਾ ਰੁੱਖ ਕੱਟਿਆ ਗਿਆ, 20 ਸਾਲ ਪੁਰਾਣਾ ਕੱਟਿਆ ਗਿਆ, ਲੋਕ ਨਹੀਂ ਬੋਲੇ। ਔਰ ਉਸ ਤੋਂ ਵੀ ਵੱਧ ਹੈਰਾਨੀ ਵਾਲੀ ਗੱਲ ਹੈ ਕਿ ਹੁਣ ਉਹਨੂੰ ਜਾਲਿਆ ਵੀ ਗਿਆ, ਜੜ੍ਹ ਨੂੰ ਵੀ ਖਤਮ ਕੀਤਾ ਜਾ ਰਿਹਾ। ਉਸ ਤੋਂ ਵੀ ਹੈਰਾਨੀ ਵਾਲੀ ਗੱਲ ਇਹ ਹੈ ਕਿ ਕੱਲ੍ਹ ਰਾਤੀ ਮੌਕੇ ਤੇ ਮੌਜੂਦਾ ਸਰਕਾਰ ਦੇ ਹਲਕਾ ਇੰਚਾਰਜ ਸਾਹਿਬ ਇੱਥੇ ਮੌਜੂਦ ਸਨ, ਉਹਨਾਂ ਨੇ ਰੋਕਿਆ ਨਹੀਂ। ਅਸੀਂ ਨਹੀਂ ਕਹਿੰਦੇ ਕਿ ਉਹ ਇੱਥੇ ਖੜੇ ਸੀਗੇ, ਉਹਨਾਂ ਸਾਹਮਣੇ ਕੱਟਿਆ ਗਿਆ, ਲੇਕਿਨ ਜਦੋਂ ਸਫੈਦਾ ਕੱਟਿਆ ਜਾ ਰਿਹਾ ਸੀ ਉਹ ਰੋਕ ਤਾਂ ਸਕਦੇ ਸੀਗੇ, ਆਪਣੀ ਨੈਤਿਕ ਜ਼ਿੰਮੇਵਾਰੀ ਤਾਂ ਨਿਭਾ ਸਕਦੇ ਸੀਗੇ। ਆਮ ਬੰਦੇ ਦੀ ਜ਼ਿੰਮੇਵਾਰੀ ਬਣਦੀ ਹੈ। ਆਪਾਂ ਇੱਕ ਵਾਰੀ ਪਹਿਲਾਂ ਸਰ ਉਹਨਾਂ ਨਾਲ ਗੱਲ ਕਰ ਲੈਂਦੇ, ਰਾਤ ਦਾ ਸੀਨ ਕਿਹੋ ਜਿਹਾ ਸੀ, ਉਸ ਤੋਂ ਮੈਡਮ ਤੁਹਾਡੇ ਨਾਲ ਵੀ ਗੱਲ ਕਰਾਂਗੇ। ਜੀ ਸਰ, ਰਾਤ ਦਾ ਸੀਨ ਕੀ ਸੀਗਾ?
ਦੇਖੋ, ਮੈਨੂੰ ਕੋਈ 8:15 ਦੇ ਕਰੀਬ ਇਨਫੋਰਮੇਸ਼ਨ ਆਈ ਕਿ ਇੱਥੇ ਇੱਕ ਬੜਾ ਪੇੜ ਕੱਟਿਆ ਜਾ ਰਿਹਾ, ਕਿਉਂਕਿ ਮੈਨੂੰ ਤੇ ਪਹਿਲਾਂ ਖਬਰ ਆਈ ਕਿ ਪੇੜ ਕੱਟਿਆ ਜਾ ਰਿਹਾ ਇੱਥੇ ਇੱਕ ਬੜਾ।
ਸਫੈਦਾ ਸੀ? ਠੀਕ ਹੈ ਜੀ।
ਇੱਕ ਤਾਂ ਰਾਤ ਦੇ ਹਨੇਰੇ ਦੇ ਵਿੱਚ ਇਸ ਤਰ੍ਹਾਂ safety point of view, even forest department ਵੀ ਇਸ ਤਰ੍ਹਾਂ ਦੀ ਕਟਾਈ ਨਹੀਂ ਕਰਦਾ ਹੈਗਾ, ਕਿਉਂਕਿ ਰਾਤ ਨੂੰ ਅਨਸੇਫ ਹੁੰਦਾ ਹੈਗਾ।
ਜੀ ਜੀ,
ਤੇ ਜਦੋਂ ਮੈਂ ਮੌਕੇ ਤੇ ਆ ਕੇ ਦੇਖਿਆ ਤਾਂ ਇਹ ਪੇੜ ਅਸੀਂ ਦੇਖ ਰਹੇ ਹਾਂ ਪਿਛਲੇ ਲਗਭਗ 50 ਸਾਲ ਤੋਂ ਇੱਥੇ, 50 ਸਾਲ ਪੁਰਾਣਾ ਇਹ ਲਗਭਗ ਇਹ ਪੇੜ ਸੀ, ਬਹੁਤ ਮੋਟਾ ਸੀ।
ਓਕੇ।
ਇਹਨੂੰ ਤੁਸੀਂ 50 ਸਾਲ, ਇਹਨੂੰ ਜੱਫਾ ਨਹੀਂ ਪਾ ਸਕਦੇ ਤੁਸੀਂ, ਇੰਨਾ ਇਹ ਮੋਟਾ ਸੀ ਇਹ।
ਅੱਛਾ, 30 ਸਾਲ ਨਹੀਂ, 50 ਸਾਲ ਪੁਰਾਣਾ।
ਤੇ ਇਹ ਬਾਵਜੂਦ ਕਿ ਇੰਨੀ ਡਿਵੈਲਪਮੈਂਟ ਹੋਈ ਆ, ਇਹ ਰੁੱਖ ਕਿਸੇ ਦੀ ਰੁਕਾਵਟ ਵਿੱਚ ਨਹੀਂ ਸੀ, ਇਹਨੂੰ ਨਹੀਂ ਕੱਟਿਆ ਗਿਆ, ਇਹ ਸੇਫ ਰੱਖਿਆ ਗਿਆ, ਇਹਦੇ ਤੇ ਗੌਰਮੈਂਟ ਦਾ ਨੰਬਰ ਲੱਗਿਆ ਹੋਇਆ। ਤੇ ਜਦੋਂ ਇੱਥੇ ਆ ਕੇ ਦੇਖਿਆ ਕਿ ਉਹ ਰੁੱਖ ਪੂਰਾ ਆਲਮੋਸਟ ਕੱਟਿਆ ਜਾ ਚੁੱਕਿਆ ਸੀ ਬੜੀ ਸਪੀਡ ਨਾਲ, ਮੈਨੂੰ ਨਹੀਂ ਲੱਗਦਾ ਕਿ ਪੂਰਾ ਰੋਡ ਬਲੌਕ ਸੀ, ਮੈਨੂੰ ਨਹੀਂ ਲੱਗਦਾ ਕਿ ਈਵਨ ਫੋਰੈਸਟ ਡਿਪਾਰਟਮੈਂਟ ਵੀ ਇੰਨੀ ਸਪੀਡ ਨਾਲ ਇੱਦਾਂ ਦਰਖਤ ਕੱਟਦਾ ਹੋਵੇ, ਕਿ ਇੰਨੀ ਐਫੀਸ਼ੀਐਂਸੀ ਨਾਲ ਕਿ ਫਟਾਫਟ ਕੱਟ ਕੇ ਇੱਥੇ ਆਪਣੀਆਂ ਮਸ਼ੀਨਾਂ ਲੱਗੀਆਂ ਹੋਈਆਂ ਸੀ, ਸਾਰਾ ਰੋਡ ਬਲੌਕ ਸੀ।
ਰੋਡ ਬਲੌਕ ਸੀ।
ਔਰ ਕੋਈ ਪ੍ਰਸ਼ਾਸਨ ਨੂੰ ਮੇਰਾ ਨਹੀਂ ਖਿਆਲ ਹੈ ਕਿ ਕੋਈ ਪਰਮਿਟ, ਜਿਹੜਾ ਰੋਡ ਸੇਫਟੀ ਪਰਮਿਟ ਬਣਾਇਆ ਗਿਆ ਹੋਵੇ ਵੀ ਅੱਜ ਇੱਥੇ ਕੋਈ ਵੀ ਡੇਂਜਰਸ ਜਦੋਂ ਦਰਖਤ ਸਿੱਟਿਆ ਜਾਂਦਾ।
ਦੇਖੋ, ਆਪਾਂ ਡੀਐਫਓ ਸਾਹਿਬ ਨਾਲ ਗੱਲਬਾਤ ਕੀਤੀ ਹੈ, ਤੁਹਾਡੀ ਵੀ ਹੋਈ ਹੈ, ਮੇਰੀ ਵੀ ਹੋਈ ਹੈ। ਉਹ ਕਹਿੰਦੇ ਇਲੀਗਲ ਹੈ, ਸਾਨੂੰ ਨਹੀਂ ਪਤਾ। ਜੇ ਉਧਰੋਂ ਇਲੀਗਲ ਹੈ ਤਾਂ ਰੋਡ ਦੀ ਪਰਮਿਸ਼ਨ ਕਿਵੇਂ ਲੈ ਲੈਣੀ?
ਦੇਖੋ, ਮੈਂ ਗੋ ਗ੍ਰੀਨ ਇੰਟਰਨੈਸ਼ਨਲ ਆਰਗੇਨਾਈਜੇਸ਼ਨ ਦਾ ਫਾਊਂਡਰ ਪ੍ਰੈਜ਼ੀਡੈਂਟ ਹਾਂ।
ਜੀ
ਇਹ ਸ਼ਹਿਰ ਦੇ ਵਿੱਚ ਜਿੰਨੇ ਪੁਰਾਣੇ ਰੁੱਖ ਹੈ ਨਾ, ਮੇਰੇ ਕੋਲ ਲਿਸਟ ਬਣੀ ਹੋਈ ਹੈ, ਤੇ ਜਦੋਂ ਕੋਈ ਉਹਦੀ ਪਰਮਿਸ਼ਨ ਲੈਂਦੀ ਤਾਂ ਸਾਨੂੰ ਇਨਫੋਰਮੇਸ਼ਨ ਆ ਜਾਂਦੀ ਹੈ।
ਜੀ, ਠੀਕ ਹੈ,
ਸਾਨੂੰ ਇਸ ਗੱਲ ਦਾ ਪਤਾ ਸੀ ਕਿ ਇਲੀਗਲੀ ਕੱਟਿਆ ਜਾ ਰਿਹਾ। ਇਹ ਨਹੀਂ ਹੈ ਕਿ ਅਸੀਂ ਸਿਰਫ ਪੌਦੇ ਲਗਾ ਰਹੇ ਹਾਂ, ਜਿਹੜੇ ਪੁਰਾਣੇ ਪੌਦਿਆਂ ਨੂੰ ਬਚਾਉਣ ਤੇ ਵੀ ਸਾਡਾ ਧਿਆਨ ਹੈ ਤੇ ਉਹ ਗਿਣਤੀ ਸਾਡੇ ਕੋਲ ਹੈ।
ਜ਼ਰੂਰੀ ਹੈ।
ਤੇ ਜੇ ਕੋਈ ਇਸ ਭੁਲੇਖੇ 'ਚ ਹੋਵੇ ਕਿ ਸਾਨੂੰ ਪਤਾ ਨਹੀਂ ਹੈ, ਤੋ ਇਹ ਬਾਵਜੂਦ ਇਸ ਦੇ ਮੇਰਾ ਜੋ ਫਰਜ਼ ਸੀ, ਮੈਂ ਮੌਕੇ ਤੇ ਆ ਕੇ ਦੇਖਿਆ, ਪੁੱਛਿਆ, ਔਰ ਮੈਨੂੰ ਲੱਗਿਆ ਕਿ ਗਲਤ ਹੈ, ਤੇ ਮੈਂ ਜੋ ਬਣਦਾ ਸੀ ਮੇਰੇ ਕੋਲ,
ਮੌਕੇ ਤੇ ਟ੍ਰੈਫਿਕ ਇੰਚਾਰਜ ਸਾਹਿਬ ਵੀ ਸੀਗੇ, ਹਲਕਾ ਇੰਚਾਰਜ ਸਾਹਿਬ ਵੀ ਸੀਗੇ, ਉਹਨਾਂ ਨੇ ਰੋਕਿਆ ਨਹੀਂ, ਪਰ ਕਾਗਜ਼ ਨਹੀਂ ਪੁੱਛੇ ਉਹਨਾਂ ਤੋਂ।
ਕਿਸੇ ਨੇ ਇਸ ਫੇਵਰ 'ਚ ਗੱਲ ਹੀ ਨਹੀਂ ਕੀਤੀ ਕਿ ਬਈ ਇਹਨੂੰ ਰੋਕਿਆ ਜਾਵੇ। ਜਿਹੜਾ ਵੀ ਮਿਲਿਆ, ਜੇ ਉਹ ਸਰਕਾਰੀ ਬੰਦਾ ਖੜਾ ਸੀ ਯੂਨੀਫਾਰਮ ਪਾ ਕੇ, ਉਹ ਟ੍ਰੈਫਿਕ ਵਾਲਾ ਸੀ, ਉਹ ਕਹਿੰਦਾ ਜੀ ਪਰਮਿਸ਼ਨ ਹੈਗੀ ਹੈ। ਮੈਂ ਹਾਲਾਂਕਿ ਉਹਨਾਂ ਨੂੰ ਪੁੱਛਿਆ,
ਤੇ ਡੀਐਫਓ ਸਾਹਿਬ ਕਹਿੰਦੇ ਪਰਮਿਸ਼ਨ ਲਈ ਨਹੀਂ।
ਤੇ ਹੁਣ ਡੀਐਫਓ ਸਾਹਿਬ ਆਪਣੀ ਕਹਿ ਰਹੇ ਮੌਕੇ ਤੇ ਟ੍ਰੈਫਿਕ ਵਾਲਾ ਸੀ, ਤੇ ਟ੍ਰੈਫਿਕ ਵਾਲੇ ਦੇ ਨਾਲ ਤਾਂ ਵੈਸੇ ਲਿੰਕ ਹੀ ਨਹੀਂ ਹੈ।
ਅੱਛਾ, ਟ੍ਰੈਫਿਕ ਵਾਲਾ।
ਫੋਰੈਸਟ ਡਿਪਾਰਟਮੈਂਟ ਦਾ ਇੱਥੇ ਹੋਣਾ ਚਾਹੀਦਾ ਸੀ। ਫੋਰੈਸਟ ਡਿਪਾਰਟਮੈਂਟ ਦਾ ਵੀ ਇੱਕ ਅਫਸਰ ਸੀਗਾ ਇੱਥੇ, ਉਹ ਮੈਨੂੰ ਦੇਖ ਕੇ ਖਿਸਕ ਗਿਆ। ਤੇ ਇੱਕ ਹੋਰ ਰਿਟਾਇਰਡ ਇਹਨਾਂ ਦਾ ਫੋਰੈਸਟ ਡਿਪਾਰਟਮੈਂਟ ਦਾ ਅਫਸਰ ਹੈਗਾ, ਉਹ ਸਾਡੇ ਜੀਜੀਆਈਓ ਨਾਲ ਜੁੜਿਆ ਹੋਇਆ, ਉਹ ਬਹੁਤ ਪੌਦਾ ਰੋਪਣ ਹਰਿਆਲੀ ਦੇ ਵਿੱਚ ਉਹਨੇ ਕਾਫੀ ਸਾਡੇ ਅਸੀਂ ਵੀ ਸਰਕਾਰ ਦੀ ਮਦਦ ਕੀਤੀ ਤੇ ਉਹ ਉਹਨਾਂ ਨੇ ਵੀ ਪੌਦੇ ਲਗਾਉਣ 'ਚ ਕੀਤੀ ਹੈ।
ਸੌਰੀ, ਮੈਂ ਤੁਹਾਨੂੰ ਇੰਟਰਰਪਟ ਕਰ ਰਿਹਾ, ਲੇਕਿਨ ਇੱਥੇ ਸਵਾਲ ਹੈ, ਆਪਾਂ ਨਵੇਂ ਪੌਦੇ ਲਾਉਣ ਲਈ ਮਦਦ ਕਰਦੇ ਹਾਂ, ਇੱਕ 50 ਸਾਲ ਪੁਰਾਣਾ ਰੁੱਖ ਹੈ, ਸਫੈਦਾ ਹੈ, ਉਹਨੂੰ ਬਚਾਉਣ ਲਈ ਕੁਝ ਵੀ ਨਹੀਂ ਕਰਦੇ, ਕੋਲ ਖੜੇ ਅੱਖਾਂ ਮੀਚ ਲੈਂਦੇ ਆ।
ਮੈਂ ਦੇਖੋ ਜੀ, ਇੱਥੇ ਸਾਡੇ ਇਸ ਵੇਲੇ ਅਸੀਂ 2010 ਵਿੱਚ ਇਹ ਮੁਹਿੰਮ ਸ਼ੁਰੂ ਕੀਤੀ ਸੀ ਗੋ ਗ੍ਰੀਨ ਦੇ ਨਾਲ। ਅੱਜ ਬਹੁਤ ਸਾਰੀਆਂ ਸੁਸਾਇਟੀਆਂ, ਬਹੁਤ ਸਾਰੀਆਂ ਐਨਜੀਓਜ਼ ਪੌਦੇ ਲਗਾ ਰਹੀਆਂ। ਮੇਰਾ ਖਿਆਲ ਹੈ ਕਿ ਪਿਛਲੇ 4 ਸਾਲ 'ਚ ਜਿੰਨੇ ਪੌਦੇ ਲਗਾਏ ਗਏ ਹੋਣ, ਉਹਨਾਂ ਸਾਰਿਆਂ ਨੂੰ ਇਹਨੇ ਇੱਕ ਇਕੱਲੇ ਪੇੜ ਨੇ ਬਰਾਬਰੀ ਖਤਮ ਕਰ ਦਿੱਤਾ।
ਕਰ ਦਿਓ। ਠੀਕ ਹੈ ਜੀ।
ਇੱਕ ਬੜਾ ਪੇੜ, ਅਸੀਂ ਦੇਖੋ ਰੁੱਖ ਲਗਾਉਂਦੇ ਹਾਂ, ਉਹ ਇੱਕ ਟਾਹਣੀਆਂ ਹੁੰਦੀਆਂ ਛੋਟੇ ਛੋਟੀਆਂ, ਇਹ ਤੇ ਬੜੇ ਬੜੇ ਟਾਹਣਿਆਂ ਦਾ, ਇਹ ਤਾਂ 50 ਸਾਲ ਪੁਰਾਣਾ ਸੀ।
ਤੁਸੀਂ ਰਾਤੀ ਕੋਸ਼ਿਸ਼ ਕੀਤੀ ਕਿ ਜਗਾਉਣ ਦੀ, ਕੋਈ ਜਾਗਿਆ?
ਜਗਾਣ ਦੀ ਸ਼ਹਿਰ ਨੂੰ ਮੈਂ ਦੱਸ ਦਿੱਤਾ, ਸ਼ਹਿਰ ਦੇ ਲੋਕਾਂ ਨੂੰ ਜਗਾ ਦਿੱਤਾ।
ਜਿਹੜੇ ਮੌਕੇ ਤੇ ਖੜੇ ਸੀ ਉਹ ਜਾ ਕੇ,
ਜਿਹੜੇ ਇੱਥੇ ਦੇ ਲੀਡਰ ਹੈਗੇ ਆ, ਸਿਆਸੀ ਲੀਡਰ ਹੈ, ਧਾਰਮਿਕ ਲੀਡਰ ਹੈ, ਸਮਾਜਿਕ ਲੀਡਰ ਹੈ, ਉਹਨਾਂ ਤੱਕ ਮੈਸੇਜ ਪਹੁੰਚ ਗਿਆ, ਸਭ ਨੇ ਦੇਖ ਲਿਆ, ਮੀਡੀਆ 'ਚ ਗੱਲ ਚਲੇ ਗਈ। ਬਾਕੀ ਨਤੀਜਾ ਤੁਹਾਡੇ ਸਾਹਮਣੇ ਆ। ਇੱਥੇ ਸ਼ਾਇਦ ਲੋਕ ਉਡੀਕਦੇ ਆ ਕਿ ਜਦੋਂ ਉਹਦੇ ਘਰ ਨੂੰ ਅੱਗ ਲੱਗੂਗੀ ਤਾਂ ਹੀ ਉਹ ਬਾਲਟੀ ਲੱਭੇਗਾ, ਕਿ ਜੇ ਸਾਡੇ ਸਮਾਜ ਜਾਂ ਗੁਆਂਢੀਆਂ ਦੇ ਲੱਗੀ ਹੈ ਤਾਂ ਉਦੋਂ ਹੀ ਉਪਰਾਲਾ ਕਰ ਲਈਏ। ਤੋ ਇਹ ਮੰਦਭਾਗੀ ਗੱਲ ਹੈ ਕਿ ਸਾਡੇ ਸਵਾਸਾਂ ਨਾਲ ਖੇਲਿਆ ਜਾ ਰਿਹਾ। ਇਹ ਇਹੋ ਜਿਹਾ ਪਾਪ ਹੈ, ਉਹਨਾਂ ਦੀਆਂ ਅੱਗੇ ਪੁਸ਼ਤਾਂ ਨੂੰ ਭੁਗਤਣਾ ਪਵੇਗਾ। ਇਹ ਆਕਸੀਜਨ ਨੂੰ ਖਤਮ ਕਰਕੇ, ਸਾਡੇ ਪਾਣੀ ਨੂੰ ਪ੍ਰਦੂਸ਼ਿਤ ਕਰਕੇ, ਹਵਾ ਨੂੰ ਪ੍ਰਦੂਸ਼ਿਤ ਕਰਕੇ ਲੋਕਾਂ ਨੂੰ ਕੈਂਸਰ ਦੇ ਰਹੇ ਨੇ। ਇਹਨਾਂ ਨੂੰ ਰੱਬ ਵੀ ਮਾਫ ਨਹੀਂ ਕਰੇਗਾ। ਜਿਹੜੇ ਵੀ ਇਹਦੇ ਸਟੇਕ ਹੋਲਡਰ ਨੇ ਇਸ ਮਾੜੀ ਗੱਲ ਦੇ ਵਿੱਚ, ਇਸ ਪਾਪ ਦੇ ਵਿੱਚ, ਉਹ ਰੱਬ ਉਹਨਾਂ ਨੂੰ ਬਖਸ਼ੇਗਾ ਨਹੀਂ। ਔਰ ਮੇਰੀ ਸੰਤ ਸੀਚੇਵਾਲ ਜੀ ਨੂੰ ਸਪੈਸ਼ਲ ਅਪੀਲ ਹੈ, ਜਿਨ੍ਹਾਂ ਨੂੰ ਮੈਂ ਨਾਲ ਲੈ ਕੇ ਆਪਣਾ ਗੋ ਗ੍ਰੀਨ ਸ਼ੁਰੂ ਕੀਤੀ ਸੀ, ਕਿ ਇਸ ਮੁੱਦੇ ਨੂੰ ਉਹ ਸੀਰੀਅਸਲੀ ਲੈਣ। ਸਰਕਾਰ ਵੀ ਉਹਨਾਂ ਦੀ ਹੈ, ਰਾਜ ਵੀ ਉਹਨਾਂ ਦਾ ਹੈ ਤੇ ਵਿਸ਼ਾ ਵੀ ਉਹਨਾਂ ਦਾ ਹੈ। ਧੰਨਵਾਦ ਜੀ।
ਜੀ। ਦੇਖੋ, ਅਸੀਂ ਰੋਜ਼ ਸ਼ਾਮ ਨੂੰ ਕਹਿੰਦੇ ਸਮੌਗ ਬਹੁਤ ਹੈ, ਆਖਿਆ ਜੀ ਧੂੰਆਂ ਬਹੁਤ ਹੈ, ਪੋਇਜ਼ਨਸ ਧੂੰਆਂ ਆ, ਜ਼ਹਿਰੀਲਾ ਧੂੰਆਂ ਆ। ਆਹ ਰੁੱਖ ਨੇ ਸਾਨੂੰ ਬਚਾਉਣਾ ਸੀ ਤੇ ਇਹਨੂੰ ਅਸੀਂ ਪਹਿਲਾਂ ਕੱਟਿਆ, ਮੁੜ ਕੇ ਜਾਲ ਰਹੇ ਹਾਂ, ਜੜ੍ਹਾਂ ਨੂੰ ਵੀ ਜਾਲ ਰਹੇ ਹਾਂ। ਹੁਣ ਕਿਹੜੀ ਦੁਕਾਨ ਤੋਂ, ਕਿਹੜੀ ਮਾਂ ਦੀ ਦੁਕਾਨ ਤੋਂ ਜਾ ਕੇ ਆਕਸੀਜਨ ਖਰੀਦ ਕੇ ਲੈ ਕੇ ਆਉਣੀ ਆ? ਉਹ ਇਹਨੂੰ ਕਿਉਂ ਤੁਸੀਂ, ਇਹਦਾ ਕਸੂਰ ਕੀ ਸੀਗਾ? ਦੇਖੋ, ਜਿਹੜੇ ਲੋਕ ਕਿਸੇ ਨੂੰ ਫਾਂਸੀ ਦਿੰਦੇ ਨੇ ਉਹਨੂੰ ਜੱਲਾਦ ਕਹਿੰਦੇ, ਜਿਹੜੇ ਕੱਟਦੇ ਉਹਨਾਂ ਨੂੰ ਕਸਾਈ ਕਹਿੰਦੇ ਆ। ਇਹਦਾ ਕਸੂਰ ਤਾਂ ਪੁੱਛ ਲੈਂਦੇ, ਰੁੱਖ ਦਾ ਕਸੂਰ ਕੀ ਸੀ? ਭੈਣ ਜੀ, ਤੁਸੀਂ ਸਾਰੀਆਂ ਗੱਲਾਂ ਸੁਣ ਲਈਆਂ, ਠੀਕ ਹੈ, ਵਾਤਾਵਰਨ ਪ੍ਰੇਮੀ ਹੋ, ਮੈਨੂੰ ਪਤਾ ਤੁਹਾਡੇ ਮਨ ਨੂੰ ਵੀ ਸੱਟ ਵੱਜੀ ਹੈ। ਮਨੋਜ ਕੰਡਾ ਸਾਹਿਬ ਵੀ ਬਹੁਤ ਕੋਸ਼ਿਸ਼ਾਂ ਕਰਦੇ ਆ, ਤੁਸੀਂ ਵੀ ਕੋਸ਼ਿਸ਼ਾਂ ਕਰਦੇ ਆ। ਜਿਵੇਂ ਸਰ ਉਹਨਾਂ ਨੇ ਕਿਹਾ ਕਿ ਜਿਹੜੇ ਪਿਛਲੇ 4 ਸਾਲ ਤੋਂ ਰੁੱਖ ਲਾਏ ਆ, ਆ ਜਿਹੜੀ ਮਿਹਨਤ ਖਰਾਬ ਕੀਤੀ ਗਈ ਹੈ ਉਹ ਇੱਕ ਬਰਾਬਰ ਹੈ। ਕਿਵੇਂ ਦੇਖਦੇ ਹੋ?
ਦੇਖੋ, ਅਸੀਂ ਬੱਚਿਆਂ ਵਾਂਗ ਪੌਦਿਆਂ ਨੂੰ ਪਾਣੀ ਦਿੰਦੇ ਆ, ਲਗਾਉਂਦੇ ਆ। ਮਤਲਬ ਉਹ ਕਿਉਂ ਗਰੋਥ ਕਰਦੇ? ਕਿਉਂਕਿ ਉਹਨਾਂ 'ਚ ਇੱਕ ਪ੍ਰਾਣ ਸ਼ਕਤੀ ਹੈ।
ਹਾਂ
ਉਹਨਾਂ ਵਿੱਚ ਵੀ ਸਾਡੇ ਵਰਗੇ ਪ੍ਰਾਣ ਹੈ, ਉਹ ਵੀ ਸਾਹ ਲੈਂਦੇ ਆ।
ਜੀ,
ਔਰ ਜੇ ਜੰਗਲਾਤ ਵਿਭਾਗ ਜੀ ਨੇ ਇਹ ਕੱਟਿਆ ਵੀ ਆ ਤੇ ਜੇ ਉਹ ਕਹਿੰਦੇ ਕਿ ਅਸੀਂ ਪਰਮਿਸ਼ਨ ਨਹੀਂ ਦਿੱਤੀ, ਤੇ ਮੈਂ ਸਮਝੂੰਗੀ ਕਿ ਇਸ ਪੌਦੇ ਦਾ ਕਤਲ ਹੋਇਆ, ਇਹ ਕਤਲ ਹੋਇਆ ਉਸ ਪੇੜ ਦਾ।
ਕਤਲ ਹੋਇਆ,
ਤੇ ਬਾਕੀ ਇਸ ਸ਼ਹਿਰ ਦਾ ਜਿਹੜਾ ਭਗਵਾਨ ਹੀ ਰਾਖਾ ਹੈ। ਦੇਖੋ, ਅਸੀਂ ਸਮਾਜ ਸੇਵਿਕ ਸੰਸਥਾਵਾਂ ਸਾਰੀਆਂ ਮਿਲ ਕੇ ਕਿੰਨੇ ਅਸੀਂ ਇੱਥੇ ਡਿਵਾਈਡਰਸ ਤੇ ਪੌਦੇ ਲਾਏ ਆ। ਪ੍ਰਸ਼ਾਸਨ ਨੂੰ ਉਹ ਨਹੀਂ ਦਿਖਦਾ ਕਿ ਅਸੀਂ ਇਹਨਾਂ ਨੂੰ ਪਾਣੀ ਤੱਕ ਦੇਣਾ ਵਾ। ਇਹਨਾਂ ਨੂੰ ਵੱਢਣ ਦਾ ਪਤਾ, ਉਹਨਾਂ ਨੂੰ ਪਾਲਣ ਪੋਸ਼ਣ ਉਹਨਾਂ ਦਾ ਕਿੱਦਾਂ ਕੀਤਾ ਜਾਵੇ, ਇਹਨਾਂ ਦੀ ਨਜ਼ਰਾਂ 'ਚ ਬਿਲਕੁਲ ਨਹੀਂ ਹੈ। ਨਾ ਇਹਨਾਂ ਨੂੰ ਪਾਣੀ ਦਿੱਤਾ ਜਾ ਰਿਹਾ। ਹੁਣ ਤੁਸੀਂ ਦੇਖੋ ਕਿੰਨੀ ਇਹ ਮਿੱਟੀ ਨਾਲ ਭਰੇ ਪਏ ਆ ਔਰ ਸੁੱਕੇ ਪਏ ਆ, ਮੁਰਝਾਏ ਪਏ ਆ।
ਮੁਰਝਾਣ ਦੇ ਕਿਨਾਰੇ ਆ,
ਮਤਲਬ ਇਹ ਵੀ ਤਾਂ ਕਤਲ ਹੀ ਹੈ ਕਿ ਇਹਨਾਂ ਦਾ, ਕਿ ਤੁਸੀਂ ਇਹਨਾਂ ਨੂੰ, ਇਹਨਾਂ ਦੀ ਕੇਅਰ ਨਹੀਂ ਕਰ ਰਹੇ ਕਿ ਇਹ ਮਰਦੇ ਆ ਤੇ ਮਰ ਜਾਣ।
ਔਰ ਇਹਨਾਂ ਨੇ ਸਾਨੂੰ ਬਚਾਉਣਾ।
ਔਰ ਇਹਨਾਂ ਨੇ ਬਚਾਉਣਾ। ਕਰੋਨਾ ਕਾਲ 'ਚ 6-6 ਹਜ਼ਾਰ ਦਾ ਆਕਸੀਜਨ ਸਿਲੰਡਰ ਖਰੀਦਿਆ ਗਿਆ।
ਆਜੋ ਭੈਣ।
ਤੇ ਜਿਨ੍ਹਾਂ ਨੇ ਸਾਨੂੰ ਫ੍ਰੀ ਆਕਸੀਜਨ ਦੇਣੀ ਹੈ, ਅਸੀਂ ਉਹਨਾਂ ਨੂੰ ਮਾਰਨ ਤੇ ਤੁਰੇ ਹੋਏ ਆ। ਇਹਨਾਂ ਨੂੰ ਕਿਉਂ ਨਹੀਂ ਡੇਲੀ ਪਾਣੀ ਪ੍ਰਸ਼ਾਸਨ ਵੱਲੋਂ ਲੱਗਦਾ?
ਆਹ ਕਰੋੜਾਂ ਦਾ ਨੁਕਸਾਨ ਹੈ, ਕਹਿੰਦੇ ਇੱਕ ਰੁੱਖ ਪਤਾ ਨਹੀਂ ਜ਼ਿੰਦਗੀ 'ਚ ਕਿੰਨੇ ਕਰੋੜਾਂ ਦੀ ਆਕਸੀਜਨ ਦੇ ਜਾਂਦਾ।
ਬਿਲਕੁਲ ਬਿਲਕੁਲ ਸਰ,
ਆਮ ਲੋਕਾਂ ਦਾ ਕਰੋੜਾਂ ਦਾ ਨੁਕਸਾਨ ਹੈ।
ਕਰੋੜੋਂ ਦਾ ਨੁਕਸਾਨ ਹੈ, ਜਨਤਾ ਦਾ ਨੁਕਸਾਨ ਹੈ। ਹੁਣ ਤੁਸੀਂ ਦੇਖੋ ਕਿੰਨਾ ਪ੍ਰਦੂਸ਼ਣ ਹੈ, ਕੋਈ ਪ੍ਰਦੂਸ਼ਣ ਬੋਰਡ ਇੱਥੇ ਕੰਮ ਨਹੀਂ ਕਰ ਰਿਹਾ। ਇਹ ਕਹਿੰਦੇ ਜੀ ਧੁੰਦ ਪੈ ਰਹੀ ਹੈ, ਮੈਨੂੰ ਨਹੀਂ ਲੱਗਦਾ ਇੱਥੇ ਧੁੰਦ ਹੈ, ਇਹ ਸਾਰਾ ਪੋਲਿਊਸ਼ਨ ਹੈ ਤੇ ਕੋਈ ਪੋਲਿਊਸ਼ਨ ਬੋਰਡ ਇੱਥੇ ਕੰਮ ਨਹੀਂ ਕਰਦਾ।
ਧੁੰਦ ਤਾਂ ਹੀ ਨਹੀਂ, ਪੋਲਿਊਸ਼ਨ ਹੈ ਜੀ, ਪੋਲਿਊਸ਼ਨ।
ਆ ਤੁਸੀਂ ਫੋਰੈਸਟ ਡਿਪਾਰਟਮੈਂਟ ਲੈ ਲਓ, ਦੇਖੋ ਇਹ ਕਤਲ ਹੈ ਉਹਦੇ ਆ।
ਮੌਕੇ ਤੇ ਪਹੁੰਚੇ ਨਹੀਂ ਹਲੇ ਤੱਕ, ਅਸੀਂ ਫੋਨ ਕਰ ਰਹੇ ਹਾਂ।
ਨਹੀਂ, ਇਹ ਤਾਂ ਮੈਂ ਤੁਹਾਨੂੰ ਪਹਿਲਾਂ ਹੀ ਕਹਿ ਰਹੀ ਕਿ ਇਸ ਸ਼ਹਿਰ ਦਾ ਭਗਵਾਨ ਹੀ ਰਾਖਾ ਹੈ ਬਸ।
ਮਤਲਬ ਤਾਜੁਬ ਹੁੰਦਾ ਹੈ ਜੀ ਕਿ ਮਨਮਾਨੀਆਂ ਤੇ ਜ਼ੋਰ ਹੈ ਨਾ ਪੂਰਾ, ਤਾਕਤਵਰਾਂ ਦਾ ਜ਼ੋਰ ਚੱਲ ਰਿਹਾ।
ਮਨਮਾਨੀ। ਦੇਖੋ, ਤਾਕਤਵਰ ਜਨਤਾ ਹੀ ਬਣਾਉਂਦੀ ਹੈ ਨਾ, ਜੇ ਜਨਤਾ ਉਸ ਚੀਜ਼ ਦਾ ਵਿਰੋਧ ਕਰੇਗੀ ਉਹ ਤਾਕਤ ਕਿੱਥੋਂ ਕੰਮ ਕਰ ਲੇਗੀ? ਜਨਤਾ ਦਾ ਉੱਠਣਾ ਬਹੁਤ ਜ਼ਰੂਰੀ ਹੈ, ਤਾਂ ਹੀ ਪ੍ਰਸ਼ਾਸਨ ਜਿਹੜਾ ਹੈ ਕੁੰਭਕਰਨ ਦੀ, ਮੈਂ ਹਮੇਸ਼ਾ ਬੋਲਦੀ ਆਈ ਹਾਂ ਕਿ ਪ੍ਰਸ਼ਾਸਨ ਨਵਾਂ ਸ਼ਹਿਰ ਦਾ ਜਿਹੜਾ ਹੈ ਕੁੰਭਕਰਨ ਦੀ ਨੀਂਦ ਸੁੱਤਾ ਪਿਆ ਹੈ,
ਰਾਵਣ ਨੂੰ ਬਾਰ-ਬਾਰ ਸਾੜੀ ਜਾਂਦੇ ਲੇਕਿਨ ਕੁੰਭਕਰਨ ਨਹੀਂ ਉੱਠਦਾ।
ਕੁੰਭਕਰਨ ਨਹੀਂ ਉੱਠ ਰਿਹਾ। ਮੈਨੂੰ ਨਹੀਂ ਲੱਗ ਰਿਹਾ ਕਿ ਕੁੰਭਕਰਨ ਮਰਿਆ ਹੋਇਆ, ਉਹ ਜਿੰਦਾ ਹੀ ਹੈ ਪਰ ਸੁੱਤਾ ਪਿਆ। ਉਹ ਸਾਡਾ ਨਵਾਂ ਸ਼ਹਿਰ ਦਾ ਪ੍ਰਸ਼ਾਸਨ ਹੈ। ਸੜਕਾਂ ਟੁੱਟੀਆਂ ਪਈਆਂ, ਪਾਣੀ ਤਾਂ ਇੰਨਾ ਗੰਦਾ ਆ ਰਿਹਾ, ਸੀਵਰੇਜ ਬਲੌਕ ਹੈ, ਰੋਜ਼ ਸ਼ਹਿਰ 'ਚ ਇੰਨੀ ਸਮੈਲ ਫੈਲੀ ਹੋਈ ਹੈ। ਕੁਛ ਨਹੀਂ ਹੋ ਸਕਦਾ ਇਸ ਸ਼ਹਿਰ ਦਾ, ਕੁਛ ਨਹੀਂ ਹੋ ਸਕਦਾ।
ਅੱਛਾ ਭੈਣ ਜੀ, ਹੁਣ ਬਣਦਾ ਕੀ ਹੈ? ਡੀਐਫਓ ਸਾਹਿਬ ਕਹਿੰਦੇ ਕਿ ਪਰਮਿਸ਼ਨ ਲਈ ਨਹੀਂ ਗਈ, ਇਲੀਗਲ ਹੈ। ਹੁਣ ਵਾਤਾਵਰਨ ਪ੍ਰੇਮੀ ਕੀ ਡਿਮਾਂਡ ਕਰਨਗੇ, ਕੀ ਮੰਗ ਰੱਖਣਗੇ?
ਅਸੀਂ ਤਾਂ ਇਹੀ ਡਿਮਾਂਡ ਕਰਦੇ ਕਿ ਜੋ ਇਹ ਤੇ ਕਾਨੂੰਨੀ ਕਾਰਵਾਈ ਬਣਦੀ ਹੈ ਉਸ ਪਰਸਨ ਤੇ ਕੀਤੀ ਜਾਵੇ ਜਿਨ੍ਹਾਂ ਨੇ ਪੇੜ ਜਿਹੜਾ ਉਹਦਾ ਕਤਲ ਕੀਤਾ ਵਾ।
ਜੀ ਇੱਕ ਮਿੰਟ ਆਈਓ ਸਰ। ਮੈਮ ਹੁਣੀ ਕਹਿੰਦੇ ਕਿ ਪੇੜ ਦਾ ਕਤਲ ਹੈ, ਇਸ ਗੱਲ ਨਾਲ ਆਪਾਂ ਵੀ ਹਾਮੀ ਭਰਦੇ ਹਾਂ, ਇਸ ਗੱਲ ਨੂੰ ਆਪਾਂ ਵੀ ਸਮਝਦੇ ਹਾਂ ਕਿ ਉਹ ਜਿਉਂਦਾ ਜਾਗਦਾ ਸੀ, ਉਹਨੂੰ ਕੱਟਿਆ ਗਿਆ, ਸਾਹ ਲੈ ਰਿਹਾ ਸੀ।
ਬਿਲਕੁਲ ਸਾਹ ਲੈ ਰਿਹਾ ਸੀ,
ਤੁਸੀਂ ਰਾਤੀ ਇੱਥੇ ਮੌਕੇ ਤੇ ਮੌਜੂਦ ਸੀਗੇ, ਤੁਸੀਂ ਕਾਗਜ਼ ਵੀ ਪੁੱਛੇ ਕਿ ਪਰਮਿਸ਼ਨ ਦਿਖਾਓ। ਜਿਹੜੇ ਓਨਰ ਆ ਬਿਲਡਿੰਗ ਦੇ, ਉਹਨਾਂ ਨਾਲ ਵੀ ਗੱਲ ਕੀਤੀ, ਉਹਨਾਂ ਦੀ ਸਟੇਟਮੈਂਟ ਜਿਹੜੀ ਮੈਂ ਦੇਖੀ ਆ ਫਲਕਚੁਏਟ ਕੀਤੀ ਆ, ਪਹਿਲਾਂ ਕੁਝ ਕਿਹਾ, ਬਾਅਦ ਚ ਕੁਝ ਕਿਹਾ। ਤੁਹਾਡੀ ਵੀਡੀਓ ਦੇ ਅਕੋਰਡਿੰਗ ਜੇ ਗੱਲ ਕਰੀਏ, ਕੀ ਕੀ ਕਿਹਾ ਉਹਨਾਂ ਨੇ, ਇੱਕ ਵਾਰੀ ਦੱਸ ਦਿਓ।
ਦੇਖੋ, ਜਿਹੜੀ ਵੀਡੀਓ ਹੈ ਉਹ ਤੇ ਲਾਈਵ ਹੈ, ਉਹਦੇ 'ਚ ਤਾਂ ਕੋਈ ਕਿੰਤੂ ਪਰੰਤੂ ਵਾਲੀ ਗੱਲ ਹੀ ਨਹੀਂ ਹੈ। ਲੇਕਿਨ ਮੈਂ ਇਹ ਕਹਾਂਗਾ, ਇਹ ਪੇੜ ਹੁਣ ਜਿਹੜਾ ਕੱਟਿਆ ਗਿਆ ਇਹ ਗੈਰ ਕਾਨੂੰਨੀ ਹੈ, ਜੋ ਡੀਐਫਓ ਸਾਹਿਬ ਨੇ ਵੀ ਕਨਫਰਮ ਕਰ ਦਿੱਤਾ। ਤੇ ਇਹਦੇ 'ਚ ਇੱਕ ਚੋਰੀ ਹੈ, ਇੱਕ ਕਤਲ ਹੈ। ਸਾਡੀਆਂ ਨਜ਼ਰਾਂ 'ਚ ਇੱਕ ਜਿੰਨਾ ਬੰਦੇ ਦਾ ਕਤਲ ਹੈ ਉਹ ਤੋਂ ਇਹ ਜ਼ਿਆਦਾ ਖਤਰਨਾਕ ਕਤਲ ਹੈ, ਠੀਕ ਹੈ।
ਉਹਦੇ ਨਾਲੋਂ ਵੀ ਜ਼ਿਆਦਾ ਕਤਲ ਹੈ, ਸਾਨੂੰ ਜਾਨਾਂ ਬਚਾ ਰਿਹਾ।
ਮੈਂ ਤਾਂ ਇਹ ਕਹਾਂਗਾ, ਇਸ ਤੋਂ ਪਹਿਲੇ ਇੱਕ ਘਟਨਾ ਘਟੀ ਸੀ ਜੋ ਤੁਹਾਨੂੰ ਯਾਦ ਹੈ ਕਿ ਗੌਰਮੈਂਟ ਸੀਨੀਅਰ ਸੈਕੰਡਰੀ ਸਕੂਲ 'ਚ ਵੀ ਇਸੇ ਤਰ੍ਹਾਂ ਪੇੜ ਕੱਟੇ ਗਏ ਸੀ, ਉਦੋਂ ਅਸੀਂ ਮੁੱਦਾ ਉਠਾਇਆ ਸੀ।
ਹਾਂਜੀ ਕੰਡਾ ਸਾਹਿਬ ਆਏ ਸੀ।
ਮੈਂ ਤਾਂ ਇਹ ਅਪੀਲ ਕਰਾਂਗਾ ਪ੍ਰਸ਼ਾਸਨ ਨੂੰ ਕਿ ਇਸ ਵਾਰੀ ਇਹਦੀ ਐਗਜ਼ੈਂਪਲਰੀ ਪਨਿਸ਼ਮੈਂਟ ਦਿੱਤੀ ਜਾਵੇ ਜਿਹੜੇ ਜਣ ਦੇ ਮੌਜੂਦ ਬੰਦੇ ਸੀ। ਮੈਂ ਇਹ ਕਹਾਂਗਾ, ਜਿਸ ਤਰ੍ਹਾਂ ਕ੍ਰਿਮੀਨਲ ਲਾਅ ਕਹਿੰਦਾ ਵੀ ਜੇ ਕੋਈ ਕਤਲ ਹੋ ਰਿਹਾ, ਕੋਲ ਖੜੇ ਹੋ ਕੇ ਕੋਈ ਕਤਲ ਕਰਵਾ ਰਿਹਾ ਜਾਂ ਉਹਨੂੰ ਰੋਕ ਨਹੀਂ ਰਿਹਾ ਜਾਂ ਉਹਦੇ 'ਚ ਆਪਣਾ ਯੋਗਦਾਨ ਪਾ ਰਿਹਾ ਕਤਲ ਹੋਣ 'ਚ, ਔਰ ਸਾਰਿਆਂ ਨੂੰ ਇਹਦੇ ਭਾਗੀ ਬਣਾਇਆ ਜਾਵੇ ਔਰ ਇੱਕ ਐਗਜ਼ੈਂਪਲਰੀ ਪਨਿਸ਼ਮੈਂਟ ਇਹਦੇ ਲਈ ਦਿੱਤੀ ਜਾਵੇ ਕਿ ਪ੍ਰਸ਼ਾਸਨ ਇੱਕ ਐਸਾ ਇਹਦੇ ਤੇ ਐਕਸ਼ਨ ਲਵੇ ਕਿ ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਨੂੰ ਯਾਦ ਰੱਖੇ ਕਿ ਬਈ ਇਦਾਂ ਇਲੀਗਲੀ ਪੇੜ ਨੂੰ ਹੱਥ ਨਾ ਅੱਗੇ ਨੂੰ ਕੋਈ ਪਾਵੇ। ਬਸ ਇਹ ਮੇਰੀ ਅਪੀਲ ਹੈ।
ਉਹਨੂੰ 100 ਵਾਰ ਸੋਚਣਾ ਪਵੇ ਕਿ ਜੇ ਅਸੀਂ ਕਿਸੇ ਜਿੰਦੇ ਜਾਗਦੇ ਪੇੜ ਦਾ ਕਤਲ ਕਰ ਰਹੇ ਹਾਂ ਤੇ ਸਾਨੂੰ ਇਹਦੀ ਕੀ ਪਨਿਸ਼ਮੈਂਟ ਮਿਲ ਸਕਦੀ ਹੈ। ਪਨਿਸ਼ਮੈਂਟ ਮਿਲਣਾ ਬਹੁਤ ਜ਼ਰੂਰੀ ਹੈ।
ਮੈਂ ਇਹਨਾਂ ਨੌਜਵਾਨਾਂ ਨੂੰ ਵੀ ਗੱਲ ਕਰਨੀ ਪੈਂਦੀ, ਇੱਕ ਵਿਚਾਰ ਸਾਂਝਾ ਕਰਨਾ ਚਾਹੁੰਦਾ। ਉਸ ਤੋਂ ਪਹਿਲਾਂ ਪਿਛਲੇ ਸਾਲ ਮੈਨੂੰ ਰਾਹੋਂ ਤੋਂ, ਗੋਲੜੋਂ ਤੋਂ ਕੁਝ ਵਿਅਕਤੀ ਆ ਕੇ ਮਿਲੇ, ਹੁਣ ਨਾਮ ਮੈਂ ਭੁੱਲ ਗਿਆ ਕਿਉਂਕਿ ਪੁਰਾਣੀ ਗੱਲ ਹੈ। ਉਹ ਕਹਿੰਦੇ ਕੁਝ ਰੁੱਖ ਸੜਕ ਦੇ ਵਿੱਚ ਐਕਸੀਡੈਂਟ ਹੋ ਸਕਦਾ ਕਿਉਂਕਿ ਫੌਗ ਹੋ ਜਾਂਦੀ ਹੈ, ਤੇ ਉਹਦੀ ਪਰਮਿਸ਼ਨ ਨਹੀਂ ਮਿਲੀ। ਜਿਹੜੇ ਸੜਕ ਦੇ ਵਿੱਚ ਆਪਾਂ ਉਹਨਾਂ ਨੂੰ ਨਹੀਂ ਕੱਟ ਸਕੇ, ਲੇਕਿਨ ਆਹ ਮੁੱਖ ਮਾਰਗ ਤੇ ਉਹ ਦੇਖੋ ਕਿਵੇਂ ਧੁਖਦਾ ਪਿਆ ਹੁਣ। ਜੀ ਵੀਰੇ, ਤੁਸੀਂ ਕੀ ਕਹਿਣਾ?
ਦੇਖੋ ਜੀ, ਅੱਜ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ ਦਾ ਜਿਹੜਾ ਪ੍ਰਕਾਸ਼ ਪੁਰਬ ਹੈ, ਉਹਨਾਂ ਦੇ ਜਿਹੜੇ ਗੁਰਬਾਣੀ ਦੀਆਂ ਤੁਕਾਂ ਉਹਨਾਂ ਨੇ ਲਿਖੀਆਂ ਨੇ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਦਿਵਸ ਰਾਤ ਦੋਇ ਦਾਈ ਦਾਇਆ ਖੇਲਿਆ ਸਗਲ ਜਗਤ। ਸੋ ਦੋ ਸ਼ਰਤਾਂ ਨੂੰ ਤਾਂ ਇਹਨਾਂ ਨੇ ਪਲੀਤ ਕਰਤਾ, ਠੀਕ ਹੈ ਜੀ, ਪਵਨ ਗੁਰੂ ਤੇ ਪਾਣੀ ਪਿਤਾ। ਇਹ ਹਵਾ ਤਾਂ ਦੇਖੋ ਉਸ ਦਰਖਤ ਨੇ ਸਾਫ਼ ਕਰਨੀ ਸੀ, ਉਹ ਦਰਖਤ ਵੱਢ ਦਿੱਤਾ, ਹਵਾ ਸਾਫ਼ ਤਾਂ ਹੋਣੀ ਬੰਦ ਹੋ ਗਈ ਉਹਦੇ ਹਿੱਸੇ ਦੀ, ਨਵਾਂ ਇਹਨਾਂ ਨੇ ਧੂੰਆਂ ਲਾ ਕੇ ਹੋਰ ਕੰਮ ਕਰ ਦਿੱਤਾ, ਇਹ ਤਾਂ ਪੱਤੇ ਤੱਕ ਸਾੜ ਤੇ।
ਹਾਂ, ਪੱਤੇ ਤੱਕ ਸਾੜਤੇ, ਪੱਤੇ ਤੱਕ ਸਾੜਤੇ।
ਤੁਸੀਂ ਯਕੀਨ ਮੰਨੋ, ਇਹ ਮੈਂ ਤੇ ਮੇਰਾ ਦੋਸਤ ਅਸੀਂ ਅੱਜ ਗੁਰਪੁਰਬ ਦੇ ਸਿਲਸਿਲੇ 'ਚ ਹੀ ਅੱਜ ਅਸੀਂ nawanshahr ਆਏ ਸੀਗੇ। ਅਸੀਂ ਇੱਥੇ ਲੰਘ ਰਹੇ ਸੀਗੇ ਤੇ ਉਹ ਗਲੇ ਨੂੰ ਪੈ ਰਿਹਾ ਸੀ ਧੂੰਆਂ, ਕਿਉਂਕਿ ਇਹਦੇ ਪੱਤੇ ਕੌੜੇ ਆ ਸਫੈਦੇ ਤੇ ਗਲੇ ਨੂੰ ਪੈਂਦੇ ਆ। ਅਸੀਂ ਆਪਸ ਵਿੱਚ ਗੱਲਾਂ ਕਰਦੇ ਜਾ ਰਹੇ ਸੀ ਵੀ ਯਾਰ ਇਹ ਕਰਕੇ ਇਹਨਾਂ ਨੇ ਪੱਤੇ ਜਾਲੇ ਹੋਏ ਆ, ਵੀ ਇਹ ਗਲਤ ਗੱਲ ਹੈ। ਤੇ ਜਾਣੀ ਥੋੜ੍ਹਾ ਜਿਹਾ ਮਨ ਨੂੰ ਠੇਸ ਪਹੁੰਚਦੀ ਆ ਕਿ ਆਪਾਂ ਇਹੋ ਜਿਹੇ ਮਤਲਬ ਮਹਾਨ ਫਿਲੋਸਫਰ ਸਾਡੇ ਕੋਲ ਰਹੇ ਨੇ, ਮਹਾਨ ਕਵੀ ਰਹੇ ਨੇ, ਜਿਨ੍ਹਾਂ ਨੇ ਕੁਦਰਤ ਦੀ ਗੱਲ ਕੀਤੀ ਹੈ, ਪਰ ਫਿਰ ਵੀ ਅਸੀਂ ਉਹਨਾਂ ਦੇ ਦਿੱਤੇ ਹੋਏ ਪਾਏ ਹੋਏ ਪੂਰਨਿਆਂ 'ਤੇ ਚੱਲ ਹੀ ਨਹੀਂ ਸਕਦੇ ਹੈਗੇ। ਤਾਂ ਫਿਰ ਮੈਨੂੰ ਲੱਗਦਾ ਲਾਹਨਤ ਹੈ ਸਾਡੇ 'ਤੇ ਜੀ, ਜਿਨ੍ਹਾਂ ਦੇ ਵੀ ਇਹ ਜਿਹੜੀ ਹੈਗੀ ਹੈ।
ਔਰ ਵੱਡੀ ਗੱਲ ਹੈ ਕਿ ਮੌਕੇ ਤੇ ਟ੍ਰੈਫਿਕ ਇੰਚਾਰਜ ਸਾਹਿਬ ਸੀਗੇ, ਹਲਕਾ ਇੰਚਾਰਜ ਸਾਹਿਬ ਸੀਗੇ, ਰੋਕਣਾ ਚਾਹੀਦਾ ਸੀ। ਜੇ ਕੁਝ ਗਲਤ ਹੋ ਰਿਹਾ ਰੋਕਣਾ ਚਾਹੀਦਾ ਸੀ।
ਦਿਨੇਸ਼ ਜੀ, ਤੁਹਾਡੇ ਜਿੰਨੇ ਵੀ ਦਰਸ਼ਕ ਹੈ ਉਹਨਾਂ ਨੂੰ ਵੀ ਮੈਂ ਸੱਦਾ ਦਿੰਦਾ ਕਿ ਮੇਰੀ ਗੱਲ ਤੇ ਗੌਰ ਕਰਿਓ ਕਿ ਕੱਲ 14 ਨਵੰਬਰ ਬਾਲ ਦਿਵਸ ਸੀ, ਸਾਡੇ ਸਾਹਿਬਜ਼ਾਦਿਆਂ ਨੂੰ ਲੋਕ ਸਲਾਮੀਆਂ ਦੇ ਰਹੇ ਸੀ, ਸਾਹਿਬਜ਼ਾਦਿਆਂ ਨੂੰ ਯਾਦ ਕੀਤਾ ਜਾ ਰਿਹਾ ਸੀ, ਉਹਨਾਂ ਦੀਆਂ ਕੁਰਬਾਨੀਆਂ ਨੂੰ।
ਥੋੜਾ ਪੈਦਲ ਆ ਜੇ, ਧੂੰਆਂ ਬਹੁਤ ਜ਼ਿਆਦਾ ਜੀ, ਆ ਜਾਓ।
ਤੇ ਅੱਜ ਮੇਰੇ ਬਾਬੇ ਨਾਨਕ ਦਾ ਦਿਹਾੜਾ ਆ। ਦੋਏ ਦਿਨਾਂ ਦੇ ਵਿੱਚ ਇਹਨਾਂ ਨੇ ਆਹ ਜੋ ਕੰਮ ਕੀਤਾ, ਇਹ ਤੋਂ ਵੱਧ ਨਿੰਦਿਆ। ਉਹ ਦਿਨ ਤਾਂ ਵਿਚਾਰ ਲੈਂਦੇ ਹੋ ਪਾਪੀਓ। ਗੁਰੂ ਨਾਨਕ ਜੀ ਦੇ ਨਾਂ ਲੈ ਕੇ ਅਸੀਂ ਤਾਂ ਬੂਟੇ ਲਾ ਰਹੇ ਹਾਂ, ਬਗੀਚੀਆਂ ਲਾ ਰਹੇ ਹਾਂ, ਨਾਨਕ ਫੁਲਵਾੜੀਆਂ ਲਾ ਰਹੇ ਹਾਂ।
ਹਾਂ, ਲੋਕ ਰੁੱਖਾਂ ਦਾ ਲੰਗਰ ਲਾ ਰਹੇ ਆ, ਬੂਟਿਆਂ ਦਾ ਲੰਗਰ ਲਾ ਰਹੇ ਆ।
ਤੇ ਕੱਲ ਸਾਹਿਬਜ਼ਾਦਿਆਂ ਦਾ ਦਿਨ ਤੇ ਅੱਜ ਮੇਰੇ ਗੁਰੂ ਨਾਨਕ ਦਾ ਦਿਨ, ਇਹਨਾਂ ਨੇ ਜੋ ਇਹ ਕੀਤਾ ਪਾਪ, ਇਹ ਮੇਰਾ ਨਾਨਕ ਹੀ ਹੁਣ ਇਹਦਾ ਭੁਗਤਾਨ ਇਹਦਾ ਦਾ ਕਰਵਾਊਗਾ, ਮੈਂ ਤਾਂ ਇਹੀ ਅਰਜ਼ ਕਰਾਂਗਾ।
ਬਹੁਤ ਸ਼ੁਕਰੀਆ ਜੀ। ਤੇ ਇਹ ਉਹ ਲੋਕ ਨੇ ਜਿਨ੍ਹਾਂ ਨੂੰ ਦੁੱਖ ਹੋਇਆ, ਦੁੱਖ ਮਹਿਸੂਸ ਕੀਤਾ ਕਿ ਜਦ ਰੁੱਖ ਨੂੰ ਵੱਢਿਆ ਗਿਆ ਹੋਊਗਾ ਉਹਨੂੰ ਕਿੰਨੀ ਤਕਲੀਫ ਹੋਈ ਹੋਵੇਗੀ। ਭੈਣ ਜੀ ਉਹਨਾਂ ਨੇ ਕਿਹਾ ਸੀ, ਕਹਿੰਦੇ ਕਿ ਕਤਲ ਹੈ ਕਿਉਂਕਿ ਰੁੱਖ ਵੀ ਸਾਹ ਲੈ ਰਿਹਾ। ਬੜੇ ਅੱਛੇ ਤਰੀਕੇ ਸਮਝਾਏ ਇਹਨਾਂ ਨੇ, ਕਹਿੰਦੇ ਕਿ ਬੂਟਾ ਲਾਉਂਦੇ ਆ, ਹੌਲੀ ਹੌਲੀ ਵੱਧਦਾ ਤਾਂ ਉਹਦੇ ਅੰਦਰ ਵੀ ਜਾਨ ਹੈ, ਇਹ ਕੁਦਰਤ ਹੈ। ਪਰ ਉਸ ਦੇ ਨਾਲ ਦੀ ਨਾਲ ਵੱਡਾ ਸਵਾਲ ਇਹੀ ਹੈ ਕਿ ਜ਼ਿੰਮੇਵਾਰ ਲੋਕ ਕੋਲ ਖੜੇ ਸੀ, ਉਹਨਾਂ ਨੇ ਆਵਾਜ਼ ਬੁਲੰਦ ਕਿਉਂ ਨਹੀਂ ਕੀਤੀ, ਉਹਨਾਂ ਨੇ ਰੋਕਿਆ ਕਿਉਂ ਨਹੀਂ, ਉਹਨਾਂ ਨੇ ਬਾਕੀਆਂ ਨੂੰ ਕਿਉਂ ਨਹੀਂ ਜਗਾਇਆ, ਉਹਨਾਂ ਨੇ ਡੀਐਫਓ ਸਾਹਿਬ ਨੂੰ ਕਾਲ ਕਿਉਂ ਨਹੀਂ ਕੀਤੀ, ਟ੍ਰੈਫਿਕ ਇੰਚਾਰਜ ਸਾਹਿਬ ਨੇ ਆਪਣੇ ਸੀਨੀਅਰਸ ਨੂੰ ਕਾਲ ਕਿਉਂ ਨਹੀਂ ਕੀਤੀ? ਜੇ ਉਹ ਕਰਦੇ ਸ਼ਾਇਦ ਰੋਕਿਆ ਜਾ ਸਕਦਾ। ਸਾਨੂੰ ਤਾਂ ਹਾਲੇ ਤੱਕ ਇਹ ਵੀ ਨਹੀਂ ਪਤਾ ਕਿ ਜਿਹੜਾ ਰੁੱਖ ਕੱਟਿਆ ਆ ਉਹਨੂੰ ਲੈ ਕੇ ਕਿੱਥੇ ਗਏ ਆ, ਕੀ ਕਰਨਾ ਉਹਦਾ।
ਤੁਸੀਂ ਦੇਖੋ, ਉਹਦੇ ਅੰਗ ਅੰਗ ਜਲਾ ਰਹੇ ਆ ਕਿ ਉਹਦਾ ਨਾਮੋ ਨਿਸ਼ਾਨ ਹੀ ਮਿਟ ਜਾਵੇ। ਜਸਟ ਸ਼ੇਮ ਔਨ you, ਜਿਨ੍ਹਾਂ ਨੇ ਵੀ ਇਹ ਕੰਮ ਕੀਤਾ, just shame on you, disgusting.
ਡਿਸਕਸਟਿੰਗ ਹੈ, Disgusting. ਚਲੋ ਅਸੀਂ ਇਹ ਸਵਾਲਾਂ ਨਾਲ ਵੀਡੀਓ ਨੂੰ ਰੈਪ ਅਪ ਕਰਦੇ ਆ, ਪਰ ਬਹੁਤ ਕਾਲਸ ਆਈਆਂ ਲੇਕਿਨ ਜਾਗੇ ਇੰਨੇ ਕੇ ਜਾਣੇ ਆ, ਬਾਕੀਆਂ ਨੇ ਅੱਖਾਂ ਬੰਦ ਕਰ ਲਈਆਂ। ਉਹ ਇਹੀ ਕਹਿੰਦੇ ਕਿ ਜਿਵੇਂ ਪਹਿਲਾਂ ਕਿਹਾ 100 ਗੰਢਾ ਵੀ ਖਾਣਾ, ਛਿੱਤਰ ਵੀ ਖਾਣਾ, ਤੇ ਜਦੋਂ ਲੀਡਰ ਆ ਕੇ ਫਿਰ ਝੁੱਕ ਕੇ ਉਹਨਾਂ ਨੂੰ ਸਲਾਮ ਵੀ ਕਰਨੀ ਹੈ, ਪਰ ਸਵਾਲ ਨਹੀਂ ਪੁੱਛਣੇ। ਸੜੀ ਜਾਣਾ, ਕੁੜੀ ਜਾਣਾ, ਚੁਗਲੀਆਂ ਕਰੀ ਜਾਣੀਆਂ, ਲੇਕਿਨ ਮੌਕੇ ਤੇ ਨਹੀਂ ਖੜਨਾ। ਮੌਕੇ ਤੇ ਕੋਈ ਕੋਈ ਖੜਦਾ, ਉਹੀ ਖੜਦਾ ਜਿਹਦਾ ਜ਼ਮੀਰ ਜਾਗਦਾ। ਬਹੁਤ ਬਹੁਤ ਸ਼ੁਕਰੀਆ।